ਵਜੇ ਦਫਤਰ ਆਏ ਤਾਂ ਦਫਤਰ ਆ ਕੇ ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਇੱਕ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ। ਅੱਛਾ ਜੀ। ਇਹ ਨਹੀਂ ਪਤਾ ਲੱਗ ਰਿਹਾ ਕਿ ਜਾਨਵਰ ਹੈ ਕਿ ਬੰਦਾ ਹੈ। ਠੀਕ ਹੈ ਜੀ। ਕਹਿੰਦਾ ਭਜਨ ਨਾਲ ਕਾਫੀ ਭਾਰੀ ਹੈ। ਕਹਿੰਦਾ ਅਸੀਂ ਇਦਾਂ ਚੈੱਕ ਨਹੀਂ ਕਰ ਸਕਦੇ। ਹੂੰ। ਠੀਕ ਹੈ। ਅਸੀਂ ਉਹਨੂੰ ਕਿਹਾ ਕੋਈ ਗੱਲ ਨਹੀਂ ਅਸੀਂ ਚਲਦੇ ਹਾਂ ਤੁਸੀਂ ਚੈੱਕ ਕਰੋ। ਹੂੰ। ਉਹ ਦੋ ਕਦਮ ਅੱਗੇ ਅਸੀਂ ਦੋ ਕਦਮ ਪਿੱਛੇ ਸੀ। ਠੀਕ ਹੈ ਜੀ। ਉਹ ਕੇ ਬਾਅਦ ਆਪਕੇ ਦੇਖਾ ਤਾਂ ਉੱਥੇ ਡੈਡ ਬਡੀ ਪਈ। ਲੇਡੀਜ਼ ਦੀ ਸੀ ਜੈਂ? ਇਹ ਜੀ ਪਹਿਲੇ ਡੈਡ ਬਡੀ ਜਿਹੜੀ ਪਈ ਹੈ ਉਹ ਸਿਰਫ ਹੱਥ ਦਿੱਖਦੇ ਸੀ। अच्छा ਜੀ ਜਿੰਨੀ ਦੇਖਤੇ ਹੀ ਅਸੀਂ ਡੁਗਰੀ ਮੁਲਾਜ਼ਮ ਨੂੰ ਫੋਨ ਕੀਤਾ ਹੂੰ ਉਹ ਮੁਲਾਜ਼ਮ ਜਦੋਂ ਪਹੁੰਚੇ ਮੌਕੇ ਤੇ ਫਿਰ ਡੈਡ ਬੋਡੀ ਨੂੰ ਅਸੀਂ ਬਾਹਰ ਕਢਾਇਆ ਠੀਕ ਹੈ ਜੀ ਬਾਹਰ ਕਢਾ ਕੇ ਦੇਖਾ ਕਿ ਬਈ ਇਸ ਵਿੱਚ ਲੇਡੀਜ਼ ਦੀ ਡੈਡ ਬੋਡੀ ਹੈ ਠੀਕ ਹੈ ਜੀ ਨੂੰ ਕਾਫੀ ਬੇਰਹਿਮੀ ਨਾਲ ਕੀ ਕੋਈ ਗਰਮ ਚੀਜ਼ ਕੋਈ ਲਾਈ ਹੋਵੇ ਉਹ ਦਿਖਦੀ ਸੀਗੀ ਜੀ ਸਰੀਰ ਤੇ ਸਰੀਰ ਦੇ ਉੱਤੇ ਕੋਈ ਗਰਮ ਸਰੀ ਆ ਜਾਂ ਤੁਸ ਲਾਈ ਜੀ ਕੋਈ ਵੀ ਚੀਜ਼ ਲਾਈ ਤੇ ਗੱਲ ਵੀ ਕੋਈ ਕੁੱਟਿਆ ਹੋਇਆ ਸੀ ਕਿਸੇ ਥਾਂ ਤੇ ਚੁਮੀ ਸੀਗੀ ਗੱਲ ਸਾਡੀ ਜਾਣਕਾਰੀ ਵਿੱਚ ਨਹੀਂ ਹੈਗਾ ਅੱਛਾ ਜੀ ਕਿਉਂਕਿ ਇਹ ਤਾਂ ਮੁਲਾਜੇਮ ਆਇਆ ਹੈ ਉਧਰ ਸਿਵਲ ਹਸਪੀਟਲ ਵਗੈਰਾ ਜਿੱਥੇ ਜਾਇਆ ਹੋਵੇ ਹਾਂ ਤਾਂ ਪੋਸਟਮਾਰਟੋ ਦਾ ਵੈਰੀਫਾਈ ਹੋ ਜਾਊਗਾ ਇਹ ਸਾਡੀ ਜਾਣਕਾਰੀ ਵਿੱਚ ਨਹੀਂ ਕਿਉਂਕਿ ਇੰਨਾ ਸਾਨੂੰ ਗਿਆਨ ਵੀ ਨਹੀਂ ਹੋਈ ਜੀ ਅੱਛਾ ਤੁਸੀਂ ਇਸ ਇਲਾਕੇ ਦੇ ਸਰਪੰਚ ਹੋ ਜੀ ਜੀ ਸਰਪੰਚ ਇਸ ਇਲਾਕਾ ਜਦੋਂ ਉਹ ਪੌੜਾ ਹ ਚੱਲਿਆ ਇੱਥੇ ਬੜੀਆਂ ਘਟਨਾਵਾਂ ਇਦਾਂ ਦੇ ਸਾਹਮਣੇ ਆ ਰਹੀਆਂ ਇੱਥੇ ਡਕਾਂਗਵਾ ਚੋਰੀਆਂ ਰਾਤ ਨੂੰ ਲੁਟੇਰੇ ਜਿਵੇਂ ਕਹਦਾ ਵੀ ਰਾਹਗੀਰਾਂ ਨੂੰ ਲੁੱਟਣਾ ਆ ਆ ਤਾਂ ਹੁਣ ਨਮਾ ਹੀ ਕੰਮ ਹੋ ਗਿਆ ਕਿ ਕਤਲ ਹੋ ਗਿਆ ਲੇਡੀ ਦਾ ਇਹ ਇਹ ਘਟਨਾਵਾਂ ਤੇ ਤੇ ਪ੍ਰਸ਼ਾਸਨ ਦਾ ਪੀਸੀਆਰ ਕਿਹੜਾ ਨਹੀਂ ਮਾਰਦਾ ਕੋਈ ਦੇਖੋ ਜੀ ਇਹ ਜਿਹੜਾ ਘਟਨਾ ਹੋਈ ਹੈ ਇਹ ਇਧਰ ਮੌਕੇ ਤੇ ਨਹੀਂ ਹੋਈ ਇਹ ਕੋਈ ਗੋਰੀ ਮਿਲੇ ਆ ਕੇ ਡਰ ਕੇ ਗਿਆ ਸੱਟ ਗਿਆ ਕੋਈ ਸੱਟ ਗਿਆ ਤੇ ਲੁੱਟਾਂ ਖੋਹਾਂ ਤਾਂ ਹੁੰਦੀਆਂ ਨਾ ਇਸ ਇਲਾਕੇ ਦੇ ਦੇਖੋ ਪੈਸੇ ਤਾਂ ਇਦਾਂ ਦਾ ਕੋਈ ਮੁਕਸਰ ਨਹੀਂ ਹੈਗਾ ਕਿ ਲੁੱਟ ਖੋਹੀ ਹੈ ਪਹਿਲੇ ਨਾਲ ਕਾਫੀ ਕੰਟਰੋਲ ਹੋਇਆ ਹੈ ਕੰਟਰੋਲ ਹੋਇਆ ਹਾਂ ਕਾਫੀ ਕੰਟਰੋਲ ਹੋਇਆ ਤੁਸੀਂ ਦੇਖੋ ਕਿਸੇ ਨੂੰ ਵੀ ਪੁੱਛ ਲਓ ਪਹਿਲੇ ਨਾਲ ਕਾਫੀ ਕੰਟਰੋਲ ਹੈ ਇਦਾਂ ਦਾ ਕੋਈ ਲੁੱਟਫੋ ਵਾਲਾ ਕੰਮ ਨਹੀਂ ਹੈਗਾ ਮੁਲਾਜ਼ਮ ਆਪਣੇ ਵੱਲੋਂ ਜਿੰਨੇ ਵੀ ਮੁਲਾਜ਼ਮ ਹੈਗੇ ਉਹ ਆਉਂਦੇ ਆਉਂਦੇ ਧੰਨਵਾਦ ਜੀ ਵਜੇ ਦਫਤਰ ਆਏ ਤਾਂ ਦਫਤਰ ਆ ਕੇ ਕਿਸੇ ਨੇ ਸਾਨੂੰ ਦੱਸਿਆ ਕਿ ਉੱਥੇ ਇੱਕ ਬੋਰੀ ਵਿੱਚ ਕੋਈ ਜਾਨਵਰ ਵਗੈਰਾ ਪਿਆ ਹੋਇਆ। ਅੱਛਾ ਜੀ। ਇਹ ਨਹੀਂ ਪਤਾ ਲੱਗ ਰਿਹਾ ਕਿ ਜਾਨਵਰ ਹੈ ਕਿ ਬੰਦਾ ਹੈ। ਠੀਕ ਹੈ ਜੀ। ਕਹਿੰਦੇ ਭਜਨ ਨਾਲ ਕਾਫੀ ਭਾਰੀ ਹੈ। ਕਹਿੰਦਾ ਅਸੀਂ ਇਦਾਂ ਚੈੱਕ ਨਹੀਂ ਕਰ ਸਕਦੇ। ਹੂੰ। ਠੀਕ ਹੈ। ਅਸੀਂ ਉਹਨੂੰ ਕਿਹਾ ਕੋਈ ਗੱਲ ਨਹੀਂ ਅਸੀਂ ਚਲਦੇ ਹਾਂ ਤੁਸੀਂ ਚੈੱਕ ਕਰੋ। ਹੂੰ। ਉਹ ਦੋ ਕਦਮ ਅੱਗੇ ਅਸੀਂ ਦੋ ਕਦਮ ਪਿੱਛੇ ਸੀ। ਠੀਕ ਹੈ ਜੀ। ਉਹ ਕੇ ਬਾਅਦ ਆਪਕੇ ਦੇਖਾ ਤਾਂ ਉੱਥੇ ਡੈਡ ਬੋਡੀ ਪਈ। ਲੇਡੀਜ਼ ਦੀ ਸੀ ਜੀ। ਇਹ ਜੀ ਪਹਿਲੇ ਡੈਡ ਬੋਡੀ ਜਿਹੜੀ ਪਈ ਹੈ ਉਹ ਸਿਰਫ ਹੱਥ ਦਿੱਖਦੇ ਸੀ। ਤਿੰਨੀ ਦੇਖਦੇ ਹੀ ਅਸੀਂ ਡੁਗਰੀ ਮੁਲਾਜ਼ਮ ਨੂੰ ਫੋਨ ਕੀਤਾ ਉਹ ਮੁਲਾਜ਼ਮ ਜਦੋਂ ਪਹੁੰਚੇ ਮੌਕੇ ਤੇ ਫਿਰ ਡੈਡ ਬੋਡੀ ਨੂੰ ਅਸੀਂ ਬਾਹਰ ਕਢਾਇਆ ਠੀਕ ਹੈ ਬਾਹਰ ਕਢਾ ਕੇ ਦੇਖਾ ਕਿ ਬਈ ਇਸ ਵਿੱਚ ਲੇਡੀ ਦੀ ਡੈਡ ਬੋਡੀ ਹੈ ਠੀਕ ਹੈ ਇਹਨਾਂ کافی ਬੇਰਹਿਮੀ ਨਾਲ ਕਿਹੜੀ ਗਰਮ ਚੀਜ਼ ਕੋਈ ਲਾਈ ਹੋਵੇ ਉਹ ਦਿਖਦੀ ਸੀਗੀ ਜੀ ਸੀਟ ਤੇ ਸਰੀਰ ਦੇ ਉੱਤੇ ਕੋਈ ਗਰਮ ਸਰੀ ਆ ਜਾਂ ਕੋਈ ਚੀਜ਼ ਕੋਈ ਵੀ ਚੀਜ਼ ਲਾਈ ਤੇ ਗੱਲ ਵੀ ਕੋਈ ਕੁੱਟਿਆ ਹੋਇਆ ਸੀ ਕਿਸੇ ਥਾਂ ਚ ਨਹੀਂ ਸੀਗੀ ਗੱਲ ਜਾਣਕਾਰੀ ਵਿੱਚ ਨਹੀਂ ਹੈਗਾ ਅੱਛਾ ਜੀ ਕਿਉਂਕਿ ਇਹ ਤਾਂ ਮੁਲਾਜ਼ਮ ਹੈ ਇਹ ਉਧਰ ਸਿਵਲ ਹਸਪਤਲ ਵਗੈਰਾ ਜਿੱਥੇ ਜਾਏਗਾ ਹਾਂ ਤਾਂ ਪੋਸਟ ਮਾਰ ਦੋਗਾ ਵੈਰੀਫਾਈ ਹੋ ਜਾਊਗਾ ਇਹ ਸਾਡੀ ਜਾਣਕਾਰੀ ਵਿੱਚ ਨਹੀਂ ਕਿਉਂਕਿ ਇਹਨਾਂ ਨੂੰ ਸਾਨੂੰ ਗਿਆਨ ਵੀ ਨਹੀਂ ਇੱਚੀ ਜੀ ਅੱਛਾ ਤੁਸੀਂ ਇਸ ਇਲਾਕੇ ਦੇ ਸਰਪੰਚ ਹੋ ਜੀ ਜੀ ਸਰਪੰਚ ਇਸ ਇਲਾਕਾ ਜਦੋਂ ਦਾ ਪੌਲਾ ਹ ਚੱਲਿਆ ਇੱਥੇ ਬੜੀਆਂ ਘਟਨਾਵਾਂ ਇਦਾਂ ਦੇ ਸਾਹਮਣੇ ਆ ਰਹੀਆਂ ਇੱਥੇ ਬਿੱਤਾ ਘੁਆ ਚੋਰੀਆਂ ਰਾਤ ਨੂੰ ਲੁੱਟੇਰੇ ਜਿਵੇਂ ਕਹਦਾ ਵੀ ਰਾਹਗੀਰਾਂ ਨੂੰ ਲੁੱਟਣਾ ਆ ਆ ਤਾਂ ਹੁਣ ਨਮਾ ਹੀ ਕੰਮ ਹੋ ਗਿਆ ਕਿ ਕਤਲ ਹੋ ਗਿਆ ਲੇਡੀ ਦਾ ਇਹ ਇਹ ਘਟਨਾਵਾਂ ਤੇ ਕਿਤੇ ਪ੍ਰਸ਼ਾਸਨ ਦਾ ਪੀਸੀਆਰ ਕਿਹੜਾ ਨਹੀਂ ਮਾਰਦਾ ਕੋਈ ਦੇਖੋ ਜੀ ਇਹ ਜਿਹੜਾ ਘਟਨਾ ਹੋਈ ਹੈ ਇਹ ਇਧਰ ਮੌਕੇ ਤੇ ਨਹੀਂ ਹੋਈ ਇਹ ਕੋਈ ਗੋਰੀ ਨੂੰ ਲਿਆ ਕੇ ਡਰ ਕੇ ਗਿਆ ਸੱਟ ਗਿਆ ਕੋਈ ਸੱਟ ਗਿਆ ਤੇ ਲੁੱਟਾਂ ਘੁਆ ਤਾਂ ਹੁੰਦੀਆਂ ਨਾ ਇਸ ਇਲਾਕੇ ਦੇ ਦੇਖੋ ਪੈਸੇ ਤਾਂ ਇਦਾਂ ਦਾ ਕੋਈ ਮੁਕਸਰ ਨਹੀਂ ਜਗਾ ਕਿ ਲੁੱਟ ਘੋਈ ਹੈ ਪਹਿਲੇ ਨਾਲ ਕਾਫੀ ਕੰਟਰੋਲ ਹੋਇਆ ਹੈ ਕੰਟਰੋਲ ਹੋਇਆ ਹਾਂ ਕਾਫੀ ਕੰਟਰੋਲ ਹੋਇਆ ਤੁਸੀਂ ਦੇਖੋ ਕਿਸੇ ਨੂੰ ਵੀ ਪੁੱਛ ਲਓ ਪਹਿਲੇ ਨਾਲ ਕਾਫੀ ਕੰਟਰੋਲ ਹੈ ਇਦਾਂ ਦਾ ਕੋਈ ਲੁੱਟਫੋ ਵਾਲਾ ਕੰਮ ਨਹੀਂ ਹੈਗਾ ਮੁਲਾਜ਼ਮ ਆਪਣੇ ਵੱਲੋਂ ਜਿੰਨੇ ਵੀ ਮੁਲਾਜ਼ਮ ਹੈਗੇ ਉਹ ਆਉਂਦੇ ਆਉਂਦੇ ਧੰਨਵਾਦ ਜੀ